ਅੱਜ ਮੈਂ ਹਿਸਾਬ ਕਰਾਂ, ਕਿੰਨਾ ਹੀ ਘਾਟਾ ਪੈ ਗਿਆ ਮੈਨੂੰ ਤੇ। ਸੱਚੀ ਲੋਕੀ ਸਮਾਨ ਲੈ ਜਾਂਦੇ ਆ, ਪੈਸੇ ਦਿੰਦੇ ਨਹੀਂ ਹੈਗੇ। ਰਾਤੀ ਮੈਂ ਹਿਸਾਬ ਲਾਇਆ, ਘੱਟੋ ਘੱਟ ਡੇਢ ਪੌਣੇ ਦੋ ਲੱਖ ਰੁਪਈਆ ਲੋਕਾਂ ਕੋਲ ਲੈਣ ਵਾਲਾ। ਓਨਾ ਮੈਂ ਕਮਾਇਆ ਨਹੀਂ ਤੇ ਜਿੰਨਾ ਮੈਂ ਲੈਣਾ ਵਾ, ਕੋਈ ਹਾਲ ਨਹੀਂ। ਸਭ ਤੋਂ ਪਹਿਲਾਂ ਨਾ ਮੈਂ ਨਾ ਪੁਸ਼ਪਿੰਦਰ ਨੂੰ ਫੋਨ ਕਰਾਂ। ਹਾਏ ਰਾਮ, ਅਠੱਤੀ ਹਜ਼ਾਰ ਰੁਪਈਆ ਪੁਸ਼ਪਿੰਦਰ ਕੋਲ ਲੈਣਾ। ਆਦਮੀ ਨੇ ਤਾਂ ਮੈਨੂੰ ਆਪੇ ਹੀ ਬੋਲਣਾ, ਮੇਰਾ ਜਲੂਸ ਕੱਢਣਾ ਵਾ। ਉਹਨੇ ਮੇਰਾ ਕੀ ਜਲੂਸ ਕੱਢਣਾ, ਮੈਂ ਹੀ ਵਿਚਾਰੇ ਦਾ ਕੱਢ ਛੱਡਿਆ ਪੈਸੇ ਲਵਾ ਕੇ। ਪਰ ਪੁਸ਼ਪਿੰਦਰ ਤੋਂ ਪਹਿਲਾਂ ਨਾ ਮੈਂ ਜਸਵੀਰ ਨੂੰ ਫੋਨ ਕਰਨੀ ਹੈ, ਉਹਨੇ ਹੀ ਇਹਨੂੰ ਲਿਆਂਦਾ ਸੀ ਪੁਸ਼ਪਿੰਦਰ ਨੂੰ। ਹੈਲੋ।
ਹੈਲੋ, ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਕੀ ਤੁਸੀਂ ਸੁਣਾਓ, ਕੀ ਹਾਲ ਚਾਲ? ਰਾਤੀ ਮੇਰੀ ਗੱਲ ਸੁਣੋ, ਤੁਸੀਂ ਆਏ ਨੀ ਸ਼ਗਨ ਤੇ।
ਸ਼ਗਨ ਤੇ ਮੈਂ ਕੀ ਆਣਾ ਵਾ, ਮੈਨੂੰ ਤਾਂ ਟੈਨਸ਼ਨ ਹੀ ਬੜੀ ਪਈ ਹੋਈ ਊ।
ਕਿਉਂ, ਕੀ ਹੋਇਆ? ਤੁਹਾਨੂੰ ਕਾਹਦੀ ਟੈਨਸ਼ਨ? ਟੈਨਸ਼ਨ ਤੇ ਸਾਡੇ ਵਰਗਿਆਂ ਨੂੰ ਮਹਾਰਾਜ, ਤੁਸੀਂ ਤਾਂ ਹਮੇਸ਼ਾ ਪੈਸੇ 'ਚ ਖੇਡਦੇ ਜੇ, ਤੁਹਾਨੂੰ ਕਾਹਦੀ ਟੈਨਸ਼ਨ ਆ?
ਉਹ ਦੇ ਵਾਹ ਤੁਹਾਡੇ, ਉਹ ਦੇਖਣ 'ਚ ਹੀ ਆਂਦਾ ਵਾ।
ਟੈਨਸ਼ਨ ਸਾਡੇ ਵਰਗਿਆਂ ਨੂੰ ਜੇ। ਹਾਂ, ਦੇਖਣ 'ਚ ਨਹੀਂ ਆਂਦਾ ਮੰਜੂ। ਹੋਰ ਸੁਣਾ, ਕੋਈ ਸੂਟ ਸਾਟ ਆਏ ਨਵੇਂ ਕਿ ਨਹੀਂ ਆਏ?
ਸੂਟ ਤੇ ਕਾਫੀ ਆਏ, ਸੂਟਾਂ ਦੀ ਨਹੀਂ ਕੋਈ ਗੱਲ ਹੈਗੀ ਪਰ।
ਅੱਛਾ, ਪਹਿਲਾਂ ਮੇਰੀ ਗੱਲ ਸੁਣੋ, ਉਹ ਜਿਹੜੀ ਚਾਦਰ ਖੜੀ ਸੀ ਨਾ ਤੁਹਾਡੇ ਕੋਲੋਂ ਮੈਂ, ਉਹ ਨਾ ਸਾਈਡ ਤੋਂ ਥੋੜੀ ਜਿਹੀ ਟੁੱਕੀ ਹੈਗੀ ਆ ਤੇ ਉਹ ਵਾਪਸ ਕਰਨੀ ਜੇ, ਕੀ ਕਰਨਾ ਜੇ ਉਹਦਾ ਫਿਰ?
ਹਾਂਜੀ।
ਤੇ ਜਾਂ ਥੋੜੇ ਪੈਸੇ ਘਟਾ ਦਿਓ।
ਨਹੀਂ, ਪੈਸੇ ਤੇ ਚਲੋ ਕੋਈ ਗੱਲ ਨਹੀਂ, ਪੈਸੇ ਨਹੀਂ ਘਟਾਣੇ, ਤੂੰ ਚੱਦਰ ਦੇ ਨਾ, ਚੱਦਰ ਲੈ ਲੈਣਾ, ਉਹਦੀ ਨਹੀਂ ਕੋਈ ਗੱਲ ਹੈਗੀ, ਤੁਹਾਡੇ ਵੱਲੋਂ ਨਹੀਂ ਕੋਈ ਗੱਲ ਹੈਗੀ।
ਠੀਕ ਹੈ, ਤੇ ਨਵੀਆਂ ਕਮੇਟੀਆਂ ਕਦੋਂ ਸ਼ੁਰੂ ਹੋਣੀਆਂ ਜੇ?
ਨਵੀਆਂ ਮਹੀਨੇ ਕੁ ਤੱਕ ਕਰਾਂਗੀ ਸ਼ੁਰੂ ਮੈਂ।
ਠੀਕ ਹੈ, ਠੀਕ ਹੈ। ਤੇ ਮੇਰੀ ਗੱਲ ਸੁਣੋ, ਆ ਪਿਛਲੀ ਵਾਰੀ ਤੁਸੀਂ ਪੰਜ ਹਜ਼ਾਰ ਵਾਲੀ ਸ਼ੁਰੂ ਕਰਤੀ ਤੇ ਉਹ ਆਪਣੇ ਕੋਲ ਨਹੀਂ ਵਾਰਾ ਖਾਧੀ ਤੇ ਖਾਧੀ ਜਾਂਦੀ ਪੰਜ ਹਜ਼ਾਰ ਰੁਪਈਆ, ਤੇ ਕੋਈ ਹਜ਼ਾਰ ਦੋ ਹਜ਼ਾਰ ਰੁਪਈਆ ਵਾਲੀ ਕਰਿਓ।
ਹੂੰ
ਪਤਾ ਕੀ ਭੈਣ ਜੀ, ਤੁਹਾਨੂੰ ਪਤਾ ਜਨਾਨੀਆਂ ਕੋਲ ਕਿਹੜੇ ਇੰਨੇ ਪੈਸੇ ਹੁੰਦੇ ਆ। ਆ ਸਬਜ਼ੀ ਚੋਂ ਬਚ ਗਏ, ਆ ਬਾਜ਼ਾਰ ਗਏ ਉਹਦੇ ਚੋਂ ਸੌ ਦੋ ਸੌ ਬਚ ਗਿਆ, ਤੇ ਇੰਨੇ ਕੁ ਪੈਸੇ ਦੀ ਕਮੇਟੀ ਵੀ, ਆਪਾਂ ਕਿਹੜੇ ਨੌਕਰੀ ਕਰਦੇ, ਕਮੇਟੀ ਪਾ ਲਈ ਦੀ ਇੰਨੇ ਕੁ ਪੈਸਿਆਂ ਦੀ।
ਹੂੰ ਉਹੀ ਵੇਖ ਲਓ, ਤੁਸੀਂ ਆਪਣੇ ਵੱਲੋਂ ਮੈਨੂੰ ਸੁਣਾ ਤਾ ਵਾ ਕਿ ਸੌ ਦੋ ਸੌ ਸਬਜ਼ੀ ਚੋਂ ਬਚਾ ਲਓ ਜਾਂ ਉਹਦੇ ਚੋਂ ਬਚਾ ਲਓ, ਤੇ ਮੈਨੂੰ ਵੀ ਇਹੀ ਦੋ ਚਾਰ ਪੈਸੇ ਹੀ ਬਚਣੇ ਹੁੰਦੇ, ਮੈਨੂੰ ਕਿਹੜੇ ਜ਼ਿਆਦਾ ਬਚਦੇ ਭੈਣ ਜੀ।
ਹਾਏ ਹਾਏ ਭੈਣ ਜੀ, ਮੈਂ ਤਾਂ ਤੁਹਾਡੇ ਨਾਲ ਵੈਸੇ ਗੱਲ ਕੀਤੀ, ਮੈਂ ਤੁਹਾਨੂੰ ਕਦੀ ਕੋਈ ਗੱਲ ਕਹੀ ਹੈ? ਮੈਂ ਕਦੀ ਕਿਹਾ ਹੈਗਾ ਕਿ ਤੁਸੀਂ ਆਖੇ ਕੀ ਨਾ ਕਦੇ ਸਮਾਨ ਮਹਿੰਗਾ ਦਿੰਦੇ?
ਨਹੀਂ।
ਇਹ ਮਹਿੰਗੇ ਵਾਲੀ ਗੱਲ ਜਿਹੜੀ ਹੈ ਨਾ, ਇਹ ਸੁਰਜੀਤ ਕੌਰ ਹੀ ਕਰਦੀ, ਮੈਂ ਨਹੀਂ ਕਰਦੀ, ਸੁਰਜੀਤ ਕੌਰ ਹੀ ਕਹਿੰਦੀ ਆ।
ਹੂੰ, ਚਲੋ ਸੁਰਜੀਤ ਕੌਰ ਦੀ ਤੇ ਮੈਨੂੰ ਕੋਈ ਗੱਲ ਨਹੀਂ ਹੈਗੀ, ਉਹ ਵਿਚਾਰੀ ਫੇਰ ਵੀ ਦੇ ਜਾਂਦੀ ਹੈ। ਤੇ ਨਾਲ
ਹਾਏ ਹਾਏ, ਤੇ ਮੈਂ ਨਹੀਂ ਦੇ ਕੇ ਜਾਂਦੀ ਮੰਜੂ।
ਨਹੀਂ ਨਹੀਂ, ਪਹਿਲਾਂ ਤੁਸੀਂ ਮੇਰੀ ਗੱਲ ਸੁਣੋ ਨਾ।
ਹਾਂ ਭੈਣਾ, ਸੁਣਾ, ਤੂੰ ਸੁਣਾ ਗੱਲ।
ਮੇਰੀ ਗੱਲ, ਤੁਸੀਂ ਪੁਸ਼ਪਿੰਦਰ ਨੂੰ ਲੈ ਕੇ ਆਏ ਸੀ ਨਾਲ, ਉਹਦੀ ਪਤਾ ਨੀ ਕੁੜੀ ਦਾ ਵਿਆਹ ਸੀ ਕਿਹਦਾ ਵਿਆਹ ਸੀ।
ਪੁਸ਼ਪਿੰਦਰ ਨੂੰ?
ਹਾਂਜੀ।
ਉਹ ਦੇ ਕੇ ਨਹੀਂ ਜਾਂਦੀ ਕਿਸ਼ਤਾਂ?
ਉਹ ਭੈਣ ਜੀ, ਅਠੱਤੀ ਹਜ਼ਾਰ ਰੁਪਈਆ ਉਹਦਾ ਹੋਇਆ ਆ ਮੇਰੇ ਵੱਲ।
ਅਠੱਤੀ ਹਜ਼ਾਰ ਰੁਪਈਆ?
ਹਾਂਜੀ, ਅਠੱਤੀ ਹਜ਼ਾਰ ਰੁਪਈਆ।
ਨਹੀਂ, ਕੁੜੀ ਦੇ ਵਿਆਹ ਹੋਇਆ ਸੀ ਉਹਦਾ ਤੇ ਉਦੋਂ ਸਮਾਨ ਲੈ ਕੇ ਗਈ ਸੀ, ਉਸ ਤੋਂ ਬਾਅਦ ਆਈ ਨਹੀਂ ਉਹ?
ਮੇਰੇ ਕੋਲ ਵੜੀਆ ਹੀ ਨਹੀਂ, ਤਿੰਨ ਸਾਲ ਹੋ ਚੱਲੇ ਆ।
ਤਿੰਨ ਸਾਲ?
ਤੇ ਉਹ ਤਿੰਨ ਸਾਲ ਦਾ ਸਮਾਨ ਲੈ ਜਾਂਦੀ ਵੀ, ਕਦੀ ਪੰਜ ਸੌ ਦੇ ਜਾਂਦੀ ਹੈ, ਕਦੀ ਹਜ਼ਾਰ ਦੇ ਜਾਂਦੀ ਹੈ। ਤੇ ਪਿਛਲੇ ਐ ਹਿਸਾਬ ਲਾ ਲਓ, ਘੱਟ ਤੋਂ ਘੱਟ ਢਾਈ ਪੌਣੇ ਤਿੰਨ ਸਾਲ ਹੋ ਚੱਲੇ ਆ, ਤੇ ਦੋ ਹਜ਼ਾਰ ਰੁਪਈਆ ਹੀ ਦੇ ਕੇ ਗਈ ਹੋਈ ਜੇ, ਤੇ ਅਠੱਤੀ ਹਜ਼ਾਰ ਰੁਪਈਆ ਉਹਦੇ ਕੋਲ ਲੈਣ ਵਾਲਾ ਜੇ।
ਭੈਣ ਜੀ, ਮੈਂ ਨਾ ਆਪ ਉਹਨੂੰ ਬੜੇ ਦਿਨ ਹੋ ਗਏ ਮਿਲੀ ਨਹੀਂ ਹੈਗੀ। ਤੇ
ਤੇ ਨਾ ਫੋਨ ਚੁੱਕਦੀ ਆ, ਨਾ ਕੁਛ ਕਰਦੀ ਆ। ਅਠੱਤੀ ਹਜ਼ਾਰ ਥੋੜ੍ਹਾ ਵਾ, ਤੁਸੀਂ ਤਾਂ ਮਿੰਟ 'ਚ ਸੁਣਾ ਦੇਣਾ ਕਿ ਸਾਡਾ ਹੱਥ ਟਾਈਟ ਹੈਗਾ ਵਾ। ਸਾਲ ਉੱਥੋਂ ਕਰਦੇ ਕਰਦੇ ਡੇਢ ਪੌਣੇ ਦੋ ਲੱਖ ਰੁਪਈਆ ਮੈਂ ਲੋਕਾਂ ਕੋਲੋਂ ਲੈਣਾ ਵੈ।
ਅੱਛਾ, ਤੂੰ ਲੋਕਾਂ ਕੋ ਭੈਣਾ ਲੈਣਾ ਲੈਣਾ ਹੋਊਗਾ, ਪਰ ਮੇਰੇ ਕੋਲ ਤੇ ਨਾ, ਮੈਂ ਤਾਂ ਤੈਨੂੰ ਕਿਸ਼ਤ ਐ ਪਹਿਲੀ ਦੀ ਪਹਿਲੀ ਦੇ ਜੰਨੀ ਆ।
ਤੇ ਤੁਸੀਂ ਇਹ ਬਹੁਤ ਬਹੁਤੀਆਂ ਗੱਲਾਂ ਨਾ ਕਰੋ ਮੇਰੇ ਨਾਲ। ਤੇ
ਹਾਏ ਭੈਣਾ, ਕੀ ਹੋ ਗਿਆ ਤੈਨੂੰ? ਮੇਰੇ ਦਿਵਾਲੇ ਪਈ ਜਾਨੀ ਆ।
ਦੋ
ਮੇਰੀ ਗੱਲ ਸੁਣ, ਜੇ ਉਹਨੂੰ ਮੈਂ ਲੈ ਕੇ ਆਈ ਆ ਤੇ ਮੈਂ ਇਹ ਥੋੜਾ ਤੈਨੂੰ ਕਿਹਾ ਸੀ ਕਿ ਪੈਸੇ ਉਹਦੇ ਮੈਂ ਦੇਵਾਂਗੀ। ਆ ਮੇਰੀ ਦ- ਕੋਠੀ ਛੱਡ ਕੇ ਦੋ ਕੋਠੀਆਂ ਨਾਲ ਦੀ ਉਹਦਾ ਘਰ ਆ, ਉਧਰ ਚਲ ਜਾਓ ਤੁਸੀਂ।
ਤੇ ਭ- ਹਾਏ ਭੈਣ ਜੀ, ਤੁਸੀਂ ਤਾਂ ਹੁਣ ਜਾਣੀ ਕਿ ਮੁੱਕਰੀ ਜਾਣ ਡਏ ਹੋ, ਪਰ ਲੈ ਕੇ ਤੇ ਤੁਸੀਂ ਆਏ ਸੀ ਨਾ ਨਾਲ, ਮੈਂ ਥੋੜ੍ਹਾ ਉਹਨੂੰ ਜਾਣਦੀ ਹਾਂ।
ਨਹੀਂ ਭੈਣਾ, ਉਹਨੇ ਤੇ ਮੈਨੂੰ ਇਹੋ ਕਿਹਾ ਸੀ ਕਿ ਮੇਰੀ ਕੁੜੀ ਦਾ ਵਿਆਹ ਆ ਤੇ ਮੈਂ ਚਾਹੁੰਦੀ ਆ ਕਿ ਘਰ ਵਾਲੇ ਦੀ ਥੋੜੀ ਹੈਲਪ ਕਰਾਂ ਤੇ ਥੋੜਾ ਬਹੁਤਾ ਮੈਂ ਸਮਾਨ ਲੈਣਾ, ਤੇ ਮੈਂ ਤੁਹਾਡੇ ਘਰ ਦੱਸ ਤੁਹਾਨੂੰ ਹੁਣ ਮੈਨੂੰ ਇਹ ਥੋੜਾ ਪਤਾ ਦਿੰਦੀ ਕਿ ਨਹੀਂ ਦਿੰਦੀ। ਨਾਲੇ ਮੇਰੀ ਗੱਲ ਸੁਣੋ, ਜਦੋਂ ਦੇ ਕੇ ਜਾਂਦੀ ਸੀ ਉਦੋਂ ਤੁਸੀਂ ਮੈਨੂੰ ਕਹਿੰਦੇ ਸੀ?
ਉਹ ਭੈਣਾ, ਤੇਰੇ ਨਾਲ ਹੀ ਦੋ ਤਿੰਨ ਵਾਰੀ ਆਈ ਹੈ ਕਿਸ਼ਤ ਦੇਣ, ਮੇਰੇ ਕੋਲ ਵੱਖਰੀ ਤੇ ਆਈ ਹੋਈ ਨਹੀਂ ਦੇਣ, ਤੇ ਮੇਰਾ ਦਿਮਾਗ ਵੀ ਖਰਾਬ, ਮੈਂ ਵੀ ਉਹਨੂੰ ਸਮਾਨ ਚੁਕਾ ਤਾ, ਚੱਲ ਧੀ ਦਾ ਵਿਆਹ ਹੈਗਾ ਵਾ, ਚੱਲ ਮੈਂ ਦੇ ਦੇਣੀ ਆ ਸਮਾਨ। ਭਾਂਡੇ ਉਹ ਲੈ ਗਈ ਮੇਰੇ ਕੋਲੋਂ, ਬਿਸਤਰੇ ਉਹਨੇ ਬਣਾ ਲਏ ਆ, ਤੇ ਹੋਰ ਪਤਾ ਨਹੀਂ ਦੋ ਚਾਰ ਚੀਜ਼ਾਂ ਮੇਰੇ ਕੋਲ ਥੋੜ੍ਹੀ ਜਿਹੀ ਨਾ ਗੋਲਡ ਦਾ ਸਮਾਨ ਸੀ, ਉਹ ਮੰਗਦੀ ਪਈ, ਤੇ ਮੈਂ ਉਹਨੂੰ ਫਿਰ ਉਹ ਨਹੀਂ ਦਿੱਤਾ, ਤੇ ਜੇ ਮੈਂ ਉਹ ਦੇ ਦਿੰਦੀ ਤੇ ਢਾਈ ਪੌਣੇ ਤਿੰਨ ਲੱਖ ਪਹੁੰਚ ਜਾਣਾ ਸੀ ਮੇਰਾ ਤੇ।
ਭੈਣ ਜੀ, ਮੈਨੂੰ ਨਹੀਂ ਪਤਾ, ਆ ਮੇਰੀ ਗਲੀ 'ਚ ਵੜ ਕੇ ਦੋ ਕੋਠੀਆਂ ਛੱਡ ਕੇ ਤੇ ਤੀਜੀ ਕੋਠੀ ਉਹਦੀ ਜੇ, ਚਲ ਜਾਓ, ਮੈਰੂਨ ਕਲਰ ਦਾ ਗੇਟ ਲੱਗਾ ਹੋਇਆ ਜੇ।
ਮੇਰੀ ਗੱਲ ਸੁਣ ਲਓ ਫਿਰ, ਜੇ ਮੈਂ ਉੱਚੀ ਨੀਵੀਂ ਬੋਲੀ ਨਾ ਤੇ ਤੁਸੀਂ ਨਾ ਬਾਹਰ ਆਣਾ ਫਿਰ।
ਹਾਂ। ਲੈ ਭੈਣ ਜੀ, ਮੇਰਾ ਕੀ ਮਤਲਬ ਆ? ਪੈਸੇ ਤੁਸੀਂ ਉਹਦੇ ਕੋਲ ਲੈਣੇ, ਮੈਂ ਕਿਹੜਾ ਨਾ ਤੁਹਾਡੇ ਕੋਲ ਕਮਿਸ਼ਨ ਖਾਧੀ ਤੇ ਨਾ ਉਹਦੇ ਕੋਲ ਖਾਧੀ। ਤੁਸੀਂ ਜਾਣੋ ਤੇ ਉਹ ਜਾਣੋ।
ਵਾਹ ਤੇਰੇ,
ਨਾਲੇ ਭੈਣ ਜੀ, ਉਹਦੇ ਪੈਸਿਆਂ ਦੀ ਮੇਰੇ ਨਾਲ ਨਾ ਗੱਲ ਕਰੋ, ਮੈਂ ਤੁਹਾਡੇ ਪੈਸੇ ਆ ਕਰੋ, ਸੈਂਡ ਕਰੋ ਆ ਤੇ ਆ ਕੀ ਕੀ ਯਾਰ, ਗੂਗਲ ਪੇ ਵਾਲਾ ਉਹ ਤੇ ਮੈਂ ਕਰ ਦੇਣੀ।
ਕੀ ਸੈਂਡ ਕਰਾਂ? ਉਹ ਗੂਗਲ ਪੇ ਵਗੈਰਾ ਮੈਨੂੰ ਨਹੀਂ ਕਰਨਾ ਆਉਂਦਾ ਤੇ ਨਾ ਮੈਂ ਕਦੀ ਕੀਤਾ ਵੈ, ਤੇ ਮੈਨੂੰ ਕੈਸ਼ ਹੀ ਦੇ ਕੇ ਜਾਓ ਤੁਸੀਂ।
ਚੱਲ ਮੈਂ ਫੜਾ ਜਾਂਗੀ, ਸ਼ਾਮਾਂ ਤੱਕ ਲੰਘਾਂਗੀ ਨਾ ਮੈਂ ਤੇ ਮੈਂ ਦੇ ਜਾਂਗੀ। ਠੀਕ ਆ।
ਤੇ ਦੇ ਦੇ ਜਾਣਾ ਤੇ ਮੈਂ ਚੱਲੀ ਜੇ ਉਹਦੇ ਵੱਲ ਹੁਣ।
ਤੇ ਜਾਓ ਜਾਓ, ਮੈਨੂੰ ਕੋਈ ਨਹੀਂ, ਜਾਓ ਤੁਸੀਂ ਜਾਓ, ਮੇਰਾ ਕੋਈ ਲੈਣਾ ਦੇਣਾ ਨਹੀਂ।
ਦੱਸ, ਹੁਣ ਕਹਿੰਦੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਤੇ ਲੋਕੀ ਨੇ ਤੇ ਸਾਨੂੰ ਕਿਸ਼ਤਾਂ ਵਾਲਿਆਂ ਨੂੰ ਇੰਝ ਸਮਝਿਆ ਪਤਾ ਨਹੀਂ ਕਿੰਨਾ ਕੁ ਕਮਾਈ ਕਰਦੀਆਂ ਪਈਆਂ ਵਾ। ਕਮਾਈ ਤਾਂ ਸਾਡੀਆਂ ਇਹ ਲੋਕੀ ਖਾ ਜਾਂਦੇ ਆ। ਜਿਹੜੀ ਕਦੀ ਪਹਿਲਾਂ ਢਾਈ ਤਿੰਨ ਲੱਖ ਰੁਪਇਆ ਲਾ ਕੇ ਤੇ ਫਿਰ ਛੋਟਾ ਮੋਟਾ ਕੰਮ ਕਰਨਾ ਪੈਂਦਾ ਵਾ, ਤੇ ਜੇ ਇੰਨਾ ਵਕਨ ਦੀਆਂ ਸਾਨੂੰ ਲੁੱਟ ਕੇ ਲੈ ਜਾਣ ਤੇ ਕੀ ਹਾਲ ਹੈ। ਉੱਤੋਂ ਫੋਨ ਨਹੀਂ ਚੁੱਕਦੀ। ਅੱਜ ਨਾ ਮੈਂ ਹੋ ਕੇ ਹੀ ਆਉਂਦੀ ਹਾਂ, ਦੇਖਦੀ ਹਾਂ ਕੀ ਕਰਨਾ। ਪੁਸ਼ਪਿੰਦਰ ਭੈਣ ਜੀ, ਪੁਸ਼ਪਿੰਦਰ ਭੈਣ ਜੀ।
ਇਹ ਤੇ ਕਿਸ਼ਤਾਂ ਵਾਲੇ ਦੀ ਆਵਾਜ਼ ਹੈ। ਮੰਜੂ ਭੈਣ ਜੀ, ਆਇਓ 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 ਆਇਓ।
ਹਾਂਜੀ, ਕੀ ਹਾਲ ਜੇ?
ਹਾਂਜੀ, ਠੀਕ ਹੈ, ਤੁਸੀਂ ਸੁਣਾਓ?
ਬਸ ਵਧੀਆ ਵਧੀਆ, ਤੁਸੀਂ ਆਪਣੀ ਸੁਣਾਓ।
ਆ ਆਓ, ਠੀਕ ਠੀਕ ਹੈ, ਤੁਸੀਂ ਸੁਣਾਓ, ਬੈਠੋ।
ਕੀ ਗੱਲ, ਤੁਸੀਂ ਸ਼ਕਲ ਹੀ ਨਹੀਂ ਦਿਖਾਉਂਦੇ ਅੱਜ ਕੱਲ੍ਹ?
ਨਹੀਂ ਨਹੀਂ, ਇਹੋ ਜਿਹੀ ਕਿਹੜੀ ਗੱਲ ਹੈ?
ਮੈਂ ਕਿਹਾ ਮੈਂ ਆਪ ਹੀ ਹੋ ਕੇ ਆਵਾਂ ਜਰਾ ਕੰਨਾਂ ਵੱਲ।
ਹਾਂ, ਕਿਉਂ ਨਹੀਂ, ਕਿਉਂ ਨਹੀਂ, ਕਿਉਂ ਨਹੀਂ।
ਹਾਂ, ਕੁੜੀ ਠੀਕ ਆ ਆਪਣੇ ਘਰ?
ਓਕੇ, ਹਾਂਜੀ, ਠੀਕ ਹੈ।
ਚਲੋ ਵਧੀਆ।
ਬੈਠੋ, ਮੈਂ ਪਾਣੀ ਪੂਣੀ ਲਿਆਨੀ ਤੁਹਾਡੇ ਲਈ।
ਨਹੀਂ, ਪਾਣੀ ਪੂਣੀ ਦੀ ਤੇ ਕੋਈ ਗੱਲ ਨਹੀਂ ਹੈਗੀ, ਪਾਣੀ ਨਹੀਂ ਮੈਂ ਪੀਣਾ, ਪਾਣੀ ਮੈਂ ਪੀ ਕੇ ਆਈ ਹਾਂ।
ਤੇ ਚਾਹ ਪੀਨੇ ਆ, ਚਾਹ ਬਣਾਉਣੀ ਮੈਂ, ਬੈਠੋ। ਹਾਂਜੀ ਹਾਂਜੀ
ਤੁਸੀਂ ਬੈਠੋ। ਤੁਸੀਂ ਆਏ ਨਹੀਂ ਮੇਰੇ ਵੱਲ।
ਹਾਂਜੀ, ਹਿਸਾਬ ਹੀ ਨਹੀਂ ਬਣਿਆ, ਕੀ ਤੁਹਾਨੂੰ ਦੱਸ,
ਹਿਸਾਬ ਨਹੀਂ ਬਣਿਆ? ਜੇ ਤੁਹਾਡੇ ਹਿਸਾਬ ਨਹੀਂ ਬਣੇ ਤੇ ਸਾਡੇ ਹਿਸਾਬ ਬਣਦੇ ਪਏ ਆ।
ਬੜੀ ਮੁਸ਼ਕਲ ਜੇ।
ਮੁਸ਼ਕਿਲ ਦੀ ਗੱਲ ਨਹੀਂ ਹੈਗੀ ਭੈਣ ਜੀ, ਅਠੱਤੀ ਹਜ਼ਾਰ ਰੁਪਈਆ ਤੁਹਾਡੇ ਵੱਲ ਨਿਕਲਦਾ ਪਿਆ ਜੇ।
ਅਠੱਤੀ ਹਜ਼ਾਰ ਹੈ?
ਹਾਂਜੀ, ਅਠੱਤੀ ਹਜ਼ਾਰ ਰੁਪਈਆ, ਅਠੱਤੀ ਰੁਪਈਏ ਨਹੀਂ ਹੈ।
ਅੱਛਾ ਭੈਣ ਜੀ, ਬੜੇ ਪੈਸੇ ਬਣਾਏ ਜੇ।
ਬੜੇ ਪੈਸੇ ਤੇ ਸਮਾਨ ਵੀ ਢੋਇਆ ਢੁਆਈ ਤੁਸੀਂ ਹੀ ਕੀਤੀ ਹੈ। ਪੰਜ ਮਹੀਨੇ ਮੇਰੇ ਕੋਲ ਸਮਾਨ ਲੈ ਜਾਂਦੇ ਰਹੇ ਹੋ। ਕਦੀ ਰਿਕਸ਼ੇ ਵਾਲੇ ਨੂੰ ਲੈਣ ਦੇ ਹੀ, ਕਦੀ ਤੁਸੀਂ ਕਹਿ ਦਿੰਦੇ ਸੀ, ਕੋਈ ਗੱਲ ਨਹੀਂ, ਤੁਹਾਡੇ ਪ੍ਰਿਆ ਹੈਗੀ ਹੈ ਨਾ, ਪ੍ਰਿਆ ਨੂੰ ਭੇਜ ਦੇਣਾ। ਦੋ ਗੱਠਾਂ ਤੇ ਮੈਂ ਪ੍ਰਿਆ ਦੇ ਹੱਥ ਭੇਜੀਆਂ ਸੀ ਚਾਦਰਾਂ ਦੀਆਂ। ਤੀਹ ਪੈਂਤੀ ਚਾਦਰਾਂ ਤੁਹਾਡੇ ਘਰ ਗਈਆਂ ਹੀ ਆ ਮੈਂ।
ਠੀਕ ਹੈ, ਮੈਂ ਸਮਝ ਨਹੀਂ ਪਿਆ। ਅੱਛਾ ਠੀਕ ਹੈ, ਤੂੰ ਝੂਠ ਥੋੜੀ ਬੋਲਣਾ, ਕੋਈ ਗੱਲ ਨਹੀਂ ਸੱਚੇ।
ਨਹੀਂ, ਝੂਠ ਤਾਂ ਨਹੀਂ ਬੋਲਣਾ ਹੈਗਾ, ਤੁਸੀਂ ਪੋਲੇ ਜਿਹੇ ਮੂੰਹ ਨਾਲ ਕਹੀ ਜਾਂਦੇ ਪਏ ਹੋ।
ਹਾਂ, ਨਹੀਂ ਨਹੀਂ ਭੈਣ ਜੀ, ਮੈਂ ਸੋ
ਦੋ ਢਾਈ ਲੱਖ ਰੁਪਇਆ ਮੈਂ ਲੋਕਾਂ ਕੋਲੋਂ ਲੈਣਾ ਮੈਂ, ਤੇ ਜੇ ਮੈਂ ਇਹੀ ਕੰਮ ਕਰਨ ਲੱਗ ਗਈ ਨਾ, ਤੇ ਮੈਂ ਤੇ ਆਪਣੇ ਬੱਚਿਆਂ ਨੂੰ ਰੋਟੀ ਖਵਾਤੀ। ਇਹ ਕੋਈ ਤਰੀਕਾ ਤੁਹਾਡਾ?
ਭੈਣ ਜੀ, ਆਰਾਮ ਨਾਲ ਗੱਲ ਕਰੋ, ਮੈਂ ਹੱਥ ਜੋੜਨੀ ਤੁਹਾਡੇ ਅੱਗੇ।
ਤੁਸੀਂ ਮੇਰੇ ਅੱਗੇ ਹੱਥ ਨਾ ਜੋੜੋ।
ਨਹੀਂ, ਮੇਰੀ ਗੱਲ ਸੁਣੋ।
ਲੈਣ ਲੱਗਿਆ ਤੁਹਾਡੀਆਂ ਸ਼ਕਲਾਂ ਹੋਰ ਹੁੰਦੀਆਂ ਵਾ, ਦੇਣ ਲੱਗਿਆ ਤੁਹਾਡੀਆਂ ਸ਼ਕਲਾਂ ਹੋਰ ਹੁੰਦੀਆਂ ਵਾ।
ਭੈਣ
ਨਾਲੇ ਤੁਸੀਂ ਕਹਿੰਦੇ ਮੇਰਾ ਹੱਥ ਨਹੀਂ ਪੈਂਦਾ ਪਿਆ। ਟਿਪ ਟੋਪ ਤੁਸੀਂ ਚੌਵੀ ਘੰਟੇ ਬਣੇ ਰਹਿੰਦੇ ਹੋ, ਘੜੀਆਂ ਤੁਸੀਂ ਬਣਾ ਬਲੈਂਡਡ ਲਾਈਆਂ ਹੋਈਆਂ ਜੇ, ਕੱਪੜੇ ਤੁਸੀਂ ਵੰਨ ਸਵੰਨੇ ਪਾਉਂਦੇ ਹੋ, ਅੱਡਾ ਮਹਿਲ ਤੁਸੀਂ ਖੜਾ ਕੀਤਾ ਤੇ ਸਾਡਾ ਕੀ ਹੈ?
ਭੈਣ ਜੀ, ਲੋਕਾਚਾਰੀ ਸਭ ਕੁਝ ਕਰਨਾ ਪੈਂਦਾ ਹੈ।
ਤੇ ਲੋਕਾਂ ਚਾਰੀ ਮੈਨੂੰ ਵੀ ਦਵੋ ਨਾ।
ਦੇ ਹਾਂ ਕੁੜੀ ਮੈਂ ਵਿ- ਵਿਆਹੀ ਚੰਗੇ ਘਰ, ਉੱਚੇ ਘਰ, ਉੱਚੇ ਘਰ ਨਾਲ।
ਤੇ ਮੇਰੇ ਪਿੱਛੇ ਥੋੜੀ ਵਿਆਹੀ ਜੇ, ਆਪਣੇ ਪਿੱਛੇ ਵਿਆਹੀ ਜੇ।
ਉਹ ਮੇਰੀ ਗੱਲ ਤੇ ਸੁਣੋ, ਉੱਚੇ ਘਰ ਵਿਆਹੀ ਤੇ ਉੱਚੇ ਘਰ ਵਿਆਹਣ ਲਈ ਨਾ ਬੱਚੇ ਨੂੰ ਬੜਾ ਕੁਝ ਕਰਨਾ ਪੈਂਦਾ। ਉਹਨਾਂ ਦੇ ਦਿਨ ਦਿਹਾੜ ਹੀ ਨਹੀਂ ਮੁੱਕਦੇ, ਕਦੀ ਕੋਈ ਸੁਨੇਹਾ ਭੇਜ ਦਿੰਦੇ ਆ, ਕਦੀ ਕੁਝ।
ਉਹ ਭੈਣ ਜੀ, ਤੁਹਾਡੀ ਸਿਰਦਰਦੀ ਹੈ, ਮੇਰੀ ਥੋੜੀ ਸਿਰਦਰਦੀ ਹੈ।
ਹਾਂ,
ਫਿਰ ਆਪਣੀ ਹੈਸੀਅਤ ਦੇ ਮੁਤਾਬਿਕ ਤੁਸੀਂ ਵਿਆਹ ਕਰਨਾ ਹੈ, ਨਾ ਕਰਦੇ ਉੱਚੇ ਘਰ।
ਨਹੀਂ ਤੇ ਉਹ ਐਸੇ ਲਈ ਕੀਤਾ, ਚੱਲ ਬੱਚਾ ਸੁਖੀ ਰਹੇਗਾ, ਤੇ ਅਜੇ ਤੱਕ ਉਹੀ ਦਿਨ ਦਿਹਾੜ ਹੀ ਚੱਲਦੇ ਪਏ ਆ ਜੀ। ਉਹਦਾ ਕਈ ਕੁਛ ਉਹ ਸੁਣਿਆ ਵੀ ਕਈ ਜੋ ਉਹਨਾਂ ਦੇ ਕਾਰ ਵਿਹਾਰ ਰਹਿੰਦੇ ਆ ਜੀ, ਸਾਡਾ ਇਹ ਵੀ ਸ਼ਗਨ ਆ, ਸਾਡਾ ਇਹ ਵੀ ਸ਼ਗਨ ਆ।
ਤੇ ਤੁਸੀਂ ਹੱਥ ਜੋੜ ਦਿਓ ਕਿ ਭੈਣ ਜੀ, ਮੈਂ ਇੰਨਾ ਨਹੀਂ ਕਰ ਸਕਦੀ, ਜਿੰਨੀ ਮੇਰੀ ਹੈਸੀਅਤ ਹੈ ਨਾ, ਮੈਂ ਓਨਾ ਹੀ ਕਰਾਂਗੀ। ਕਿਉਂ ਕਰਜ਼ੇ ਚੜਾਉਂਦੇ ਹੋ ਆਪਣੇ ਸਿਰਾਂ ਦੇ ਉੱਤੇ?
ਭੈਣ ਜੀ, ਮੇਰੀ ਗੱਲ ਸੁਣੋ, ਆਰਾਮ ਨਾਲ ਗੱਲ ਕਰੋ। ਧੀਆਂ ਵਾਲਿਆਂ ਨੂੰ ਕਰਨਾ ਹੀ ਪੈਂਦਾ, ਨਾਲੇ ਪਹਿਲੇ ਦਿਨ ਦਿਹਾੜ ਕਰਨੇ ਹੀ ਪੈਂਦੇ ਆਪਣੇ ਬੱਚੇ ਲਈ, ਉਹਨਾਂ ਲਈ ਨਹੀਂ, ਆਪਣੇ ਬੱਚੇ, ਬੱਚਾ ਸਾਡਾ ਸੁਖੀ ਰਵੇ।
ਭੈਣ ਜੀ, ਮੈਂ ਤੁਹਾਡੀ ਸਾਰੀ ਗੱਲ ਸਮਝਦੀ ਪਈ ਹਾਂ, ਮੈਂ ਵੀ ਧੀ ਵਾਲੀ ਹੈਗੀ ਹਾਂ।
ਹਾਂ।
ਮੈਂ ਐ ਨਹੀਂ ਕਹਿੰਦੀ ਧੀਆਂ ਨੂੰ ਨਹੀਂ ਦੇਣਾ ਪੈਂਦਾ, ਧੀਆਂ ਨੂੰ ਜਿੰਨਾ ਦੋ ਰੱਬ ਓਨਾ ਜ਼ਿਆਦਾ ਦਿੰਦਾ ਵੀ ਹੈ। ਪਰ ਤੁਸੀਂ ਇਹ ਦੇਖੋ, ਸੁੱਚ ਤੁਹਾਡੇ ਫੋਨਾਂ ਦੇ ਬੰਦ ਆਣ ਡੇ ਆ। ਜੇ ਦੋ ਤਿੰਨ ਵਾਰੀ ਤੁਹਾਡੇ ਘਰ ਮੈਂ ਸੁਨੇਹਾ ਭੇਜਿਆ ਵਾ, ਤੁਹਾਡਾ ਮੁੰਡਾ ਸਿੱਧੇ ਮੂੰਹ ਮੇਰੇ ਨਾਲ ਗੱਲ ਹੀ ਨਹੀਂ ਕਰਦਾ। ਆ ਜਾਏਗੀ ਮੰਮੀ, ਮੰਮੀ ਆ ਜਾਏਗੀ, ਤੇ ਹਜੇ ਤੱਕ ਤਿੰਨ ਸਾਲ ਹੋ ਚੱਲੇ ਆ, ਨਾ ਮੰਮੀ ਆਈ ਤੇ ਨਾ ਮੰਮੀ ਦਾ ਫੋਨ ਚੱਲਿਆ। ਤੁਹਾਡੀ ਕੁੜੀ ਤੁਹਾਨੂੰ ਫੋਨ ਕਰਦੀ, ਕਿੱਥੇ ਕਰਦੀ ਫੋਨ ਤੁਹਾਡਾ?
ਉਹਦਾ ਵੀ ਤਾਂ ਚੁੱਕਦੇ ਹੀ ਹੋ ਨਾ।
ਭੈਣ ਜੀ, ਮੈਂ ਜਾਣ ਕੇ ਨੀ ਚੁੱਕਦੀ, ਮੇਰਾ ਇਹ ਹੱਥ ਨਹੀਂ ਪੈਂਦਾ ਪਿਆ ਦੇਣ ਦਾ। ਮੈਂ ਤੁਹਾਡੇ ਪੈਸਾ ਪੈਸਾ ਦੁੱਧ ਨਾਲ ਧੋ ਕੇ ਤੁਹਾਨੂੰ ਪੈਸੇ ਦਿਆਂਗੀ। ਭੈਣ ਜੀ, ਮੈਂ ਤੁਹਾਨੂੰ ਨਾ ਦੱਸਾਂ, ਮੈਂ ਘਰ ਦੱਸਿਆ ਹੀ ਨਹੀਂ ਕਿ ਮੈਂ ਕਿਸ਼ਤਾਂ ਦੇ ਸਮਾਨ ਸਾਰਾ ਲਿਆ ਹੈ। ਮੇਰੇ ਸਿਰ 'ਤੇ ਇੰਨਾ ਕਰਜ਼ਾ ਵਾ, ਕੀ ਦੱਸਾਂ। ਵਿਆਹ ਤੋਂ ਬਾਅਦ ਅਸੀਂ ਇੰਨਾ ਕੁ ਥੱਲੇ ਆ ਗਏ, ਤੁਹਾਨੂੰ ਦੱਸ ਨਹੀਂ ਸਕਦੀ। ਹੁਣ ਪ੍ਰਾਹੁਣੇ ਆ ਜਾਂਦੇ ਆ, ਕੁੜਮ ਆ ਜਾਂਦੇ ਆ, ਤੇ ਆਪਣੇ ਆਪ ਨੂੰ ਸਟੈਂਡਰਡ ਬਣਾ ਕੇ ਰੱਖਣਾ ਪੈਂਦਾ ਕਿ ਢਿੱਡ ਥੋੜ੍ਹੀ ਫੋਲ ਸਕਣੀ ਵੀ ਸਾਡੇ ਪੱਲੇ ਕੱਖ ਨਹੀਂ ਹੈ। ਜਿਸ ਤਰ੍ਹਾਂ ਮਰਜ਼ੀ ਹੈ, ਤੁਸੀਂ ਸਮਝਦੇ ਹੋ ਸਾਰੀ ਗੱਲ।
ਉਹ ਤੇ
ਹਾਂ ਹਾਂ
ਸਮਝਦੀ ਤੇ ਭੈਣ ਜੀ ਮੈਂ ਬੜਾ ਕੁਛ ਹੈਗੀ ਆ। ਜਿਹੜੀ ਧੀ ਦੀ ਮਾਂ ਹੁੰਦੀ ਨਾ, ਹੁੰਦੀ ਚੋਰ ਹੀ ਆ।
ਆਹੋ, ਤੇ ਫਿਰ ਕਈ ਦਾ ਵੱਧ ਤੋਂ ਵੱਧ ਦਈਏ ਧੀਆਂ ਵੀ ਸਾਡੀ ਧੀ ਆਪਣੇ ਘਰ ਸੁਖੀ ਰਵੇ।
ਉਹਨੇ ਕੁਛ ਮੈਂ ਭੈਣ ਜੀ, ਮੈਂ ਤੁਹਾਡੀ ਸਾਰੀ ਗੱਲ ਸਮਝਦੀ, ਮੈਂ ਵੀ ਧੀ ਵਾਲੀ ਹੈਗੀ ਆ।
ਹਾਂ ਹਾਂ
ਮੈਨੂੰ ਵੀ ਭਾਵੇਂ ਅੱਧਰੋਂ ਠੱਗੀ ਮਾਰੋ ਤੇ ਠੱਗੀਆਂ ਕੀ ਮਾਰਨੀਆਂ, ਮੈਂ ਇੱਥੋਂ ਹੀ ਖਰਾ ਰੱਖਾ ਢੱਕਣ ਜਿਹੜਾ ਹੁੰਦਾ ਵਾ ਤੇ ਧੀ ਪੁੱਤ ਨੂੰ ਦੇ ਦੇਣੀ।
ਹਾਂ
ਮੈਂ ਤੁਹਾਡੀ ਸਾਰੀ ਗੱਲ ਸਮਝਦੀ ਪਈ ਆ, ਧੀਆਂ ਨੂੰ ਦੇਣਾ ਹੀ ਪੈਂਦਾ, ਪਰ ਕਮ ਸੇ ਕਮ ਤੁਸੀਂ ਮੇਰਾ ਫੋਨ ਤੇ ਚੁੱਕੋ।
ਹਾਂ ਭੈਣ
ਦੇਖੋ, ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਅੰਦਰ ਆ ਕੇ ਕਹਿ ਦਿੰਦੇ ਨਾ, ਤੁਹਾਡੀ ਧੀ 'ਚ ਤੇ ਮੇਰੀ ਧੀ 'ਚ ਕੋਈ ਫਰਕ ਨਹੀਂ, ਭਾਵੇਂ ਚਾਰ ਚੀਜ਼ਾਂ ਮੇਰੇ ਕੋਲ ਹੋਰ ਲੈ ਜਾਓ, ਉਹਦੀ ਨਹੀਂ ਕੋਈ ਗੱਲ।
ਕੋਈ ਫਰਕ ਹਾਂ।
ਪੈਸੇ ਦਾ ਕੀ ਹੈ, ਪੈਸਾ ਆਈ ਚਲਾਈ ਹੈ, ਪਰ ਕਮ ਸੇ ਕਮ ਜਿੰਨੇ ਲਿੱਤਾ ਹੋਵੇ ਨਾ ਪੈਸਾ, ਤੇ ਉਹਨੂੰ ਨਾ ਆ ਕੇ ਨਾ ਕਹਿ ਦੇਣਾ ਚਾਹੀਦਾ ਕਿ ਭੈਣ ਜੀ, ਮੇਰਾ ਹੱਥ ਟਾਈਟ ਹੈਗਾ ਵਾ, ਮੈਂ ਕੁੜੀ ਦਾ ਵਿਆਹ ਕੀਤਾ ਵਾ, ਮੈਂ ਨਹੀਂ ਦੇ ਸਕਦੀ, ਮੈਂ ਬਾਅਦ ਚ ਦੇ ਦਾਂਗੀ। ਤੇ ਮੈਂ ਤੁਹਾਨੂੰ ਕੀ ਕਹਿ ਲੈਣਾ।
ਮੈਂ ਤੁਹਾਨੂੰ ਕੀ ਦੱਸਾਂ, ਮੈਂ ਤੇ ਆਪਣੇ ਘਰਦਿਆਂ ਨੂੰ ਦੱਸਿਆ ਹੀ ਨਹੀਂ ਮੈਂ ਕਿਸ਼ਤਾਂ ਦਾ। ਮੈਂ ਉਹਨਾਂ ਨੂੰ ਕਿਹਾ ਸੀ ਕਮੇਟੀ ਪਾਈ ਹੈ, ਤੇ ਕਮੇਟੀ 'ਚੋਂ ਸਮਾਨ ਸਾਰਾ ਨਿਕਲਿਆ। ਮੇਰੇ ਮਨ 'ਚ ਚੋਰ ਹੈਗਾ ਸੀ, ਚੋਰ ਇਹ ਸੀ ਕਿ ਕਿਹੜੇ ਮੂੰਹ ਨਾਲ ਤੁਹਾਨੂੰ ਆ ਕੇ ਕਹਾਂ ਮੈਂ ਇਹ ਪੈਸੇ ਨਹੀਂ ਦੇ। ਮੈਂ ਤਾਂਹੀਓ ਤੁਹਾਡਾ ਫੋਨ ਨਹੀਂ ਸੀ ਚੁੱਕਦੀ, ਡਰਨੀ ਸਾਂ ਵਿੱਚੋਂ ਕਿ ਤੁਸੀਂ ਆ ਕੇ ਮੈਨੂੰ ਵੱਧ ਘੱਟ ਨਾ ਬੋਲੋ। ਮੈਂ ਸੱਚੀ ਮੁੱਚੀ ਮੈਂ ਤੁਹਾਡੇ ਕੀ ਪੈਸਾ ਦਿਆਂਗੀ, ਪਰ ਥੋੜ੍ਹੇ ਥੋੜ੍ਹੇ ਕਰਕੇ ਦਿਆਂਗੀ।
ਨਹੀਂ ਭੈਣ ਜੀ, ਮੇਰੀ ਗੱਲ ਸੁਣੋ, ਤੁਸੀਂ ਰੋਵੋ ਨਾ। ਮੈਂ ਵੀ ਧੀ ਵਾਲੀ ਹਾਂ। ਮੈਂ ਵੀ ਜਦੋਂ ਧੀ ਦਾ ਵਿਆਹ ਕੀਤਾ, ਮੈਂ ਪਤਾ ਨਹੀਂ ਕਿਤੇ ਕਿਤੇ ਕੋਲੋਂ ਸਮਾਨ ਲਿੱਤਾ ਹੋਣਾ ਵਾ, ਪਰ ਇਹ ਹੈਗਾ ਵਾ ਕੋਈ ਵੀ ਹੋਵੇ, ਅੱਜ ਤਾਂ ਚਲੋ ਤੁਸੀਂ ਹੀ ਗਏ ਹੋ ਤੇ ਤੁਸੀਂ ਮੇਰੇ ਪੈਸੇ ਦੇਣੇ ਸੀ ਨਾ, ਤੁਸੀਂ ਮੇਰੇ ਇੱਕ ਵਾਰੀ ਮੇਰੇ ਘਰ ਆ ਜਾਂਦੇ, ਮੈਨੂੰ ਕਹਿ ਦਿੰਦੇ ਕਿ ਮੰਜੂ ਭੈਣ ਜੀ, ਮੇਰੇ ਕੋਲ ਇਹ ਸਰਕਲ ਨਹੀਂ ਹੈਗਾ, ਕੀ ਪਤਾ ਤੁਹਾਨੂੰ ਮੈਂ ਆਪਣੇ ਕੋਲੋਂ ਹੋਰ ਧੀ ਨੂੰ ਦੇ ਦਿੰਦੀ ਕੁਛ। ਧੀਆਂ ਨੂੰ ਦੇਣ ਦੇਣ ਨਾਲ ਬੰਦਾ ਵੱਧਦਾ ਹੀ ਹੈ, ਘਟਦਾ ਨਹੀਂ ਹੈਗਾ। ਤੁਸੀਂ ਟੈਨਸ਼ਨ ਨਾ ਲਵੋ। ਹੁਣ ਮੈਂ ਤੁਹਾਡੇ ਕੋਲ ਆਈ ਨਾ, ਮੇਰੇ ਕੋਲ ਗਲਤੀ ਹੋ ਗਈ ਹੈ, ਮੈਂ ਤੁਹਾਨੂੰ ਥੋੜਾ ਉੱਚੀ ਬੋਲੀ, ਪਰ ਭੈਣ ਜੀ ਮੈਂ ਵੀ ਮਜਬੂਰ ਹੈਗੀ ਹਾਂ। ਡੇਢ ਪੌਣੇ ਦੋ ਲੱਖ ਰੁਪਇਆ ਮੈਂ ਲੋਕਾਂ ਕੋਲੋਂ ਲੈਣਾ ਜੇ ਤੇ ਲੋਕੀ ਮੈਨੂੰ ਦਿੰਦੇ ਨਹੀਂ ਜੇ ਪਏ। ਚਲੋ ਤੁਹਾਡੀ ਤੇ ਮਜਬੂਰੀ ਸੀ, ਉਹਨਾਂ ਦੀ ਥੋੜੀ ਕੋਈ ਮਜਬੂਰੀ ਹੈਗੀ ਸੀ। ਤੁਸੀਂ ਆਇਆ ਜਾਇਆ ਕਰੋ, ਮੇਰੇ ਪੈਸਿਆਂ ਵੱਲੋਂ ਕੋਈ ਗੱਲ ਨਹੀਂ, ਜਦੋਂ ਤੁਹਾਡੇ ਕੋਲ ਹੋਣਗੇ ਨਾ ਤੁਸੀਂ ਮੈਨੂੰ ਉਦੋਂ ਦੇ ਦੇਣਾ, ਪਰ ਮੇਰਾ ਫੋਨ ਚੁੱਕ ਲਿਆ ਕਰੋ।
ਨਹੀਂ, ਮੈਂ ਜ਼ਰੂਰ ਚ ਮੈਂ ਡਰਦੀ ਰਹੀ ਹਾਂ, ਤੁਸੀਂ ਮੈਨੂੰ ਵੱਧ ਘੱਟ ਨਾ ਬੋਲੋ। ਮਨ ਤੇ ਮੇਰੇ 'ਚ ਚੋਰ ਹੈਗਾ ਸੀ ਇਹੀ ਕਿ ਭੈਣ ਜੀ ਮੇਰੀ ਬੇਇੱਜ਼ਤੀ ਕਰਨ, ਮੈਂ ਕਿਹੜੇ ਮੂੰਹ ਨਾਲ ਜਾਵਾਂ, ਕੀ ਕਵਾਂ ਉਹਨਾਂ ਨੂੰ ਜਾ ਕੇ।
ਹਾਂ, ਦੱਸੋ, ਅਸੀਂ ਇੱਕ ਮੇਰੀ ਗੱਲ ਸੁਣੋ, ਅਸੀਂ ਇੱਕੋ ਹਾਣ ਦੇ ਹੈਗੇ ਆ ਤੇ ਅਸੀਂ ਤੁਹਾਡੀ ਬੇਇੱਜ਼ਤੀ ਕਰਨੀ ਸੀ ਕੋਈ?
ਭੈਣ ਜੀ, ਮੈਂ ਤੁਹਾਨੂੰ ਕੀ ਦੱਸਾਂ, ਮੈਂ ਕਈ ਵਾਰੀ ਆਪਣੇ ਆਦਮੀ ਮੰਗਣ ਦੀ ਕੋਸ਼ਿਸ਼ ਕੀਤੀ, ਮੁੰਡੇ ਕੋਲ ਮੰਗਣ ਦੀ ਕੋਸ਼ਿਸ਼, ਪਰ ਹੁਣ ਹਿਸਾਬ ਹੀ ਨਹੀਂ ਬਣਿਆ। ਇੰਨਾ ਕੁ ਨੀਵੇਂ ਹੋ ਗਏ, ਇੰਨਾ ਕੁ ਹੱਥ ਟਾਈਟ ਸਾਡਾ ਹੋ ਗਿਆ ਕਿ ਹਿਸਾਬ ਹੀ ਨਹੀਂ ਬਣਿਆ ਤੁਹਾਡੇ ਪੈਸੇ ਦੇਣ ਦਾ।
ਚਲੋ ਕੋਈ ਗੱਲ ਕੋਈ ਗੱਲ, ਮੇਰੀ ਗੱਲ ਸੁਣੋ, ਪੈਸੇ ਦੀ ਤਾਂ ਚਲੋ ਕੋਈ ਗੱਲ ਨਹੀਂ, ਤੁਹਾਡੇ ਕੋਲ ਜਿੰਨੇ ਵੀ ਹੋਣ ਥੋੜ੍ਹੇ ਬਹੁਤੇ,
ਤੇ ਮੈਂ ਡਰਦੀ ਰਹੀ ਹਾਂ ਇਸੇ ਗੱਲ ਲਈ। ਹਾਂ ਮੈਂ ਦਿਆਂਗੀ, ਜ਼ਰੂਰ ਦਿਆਂਗੀ ਤੁਹਾਨੂੰ।
ਤੁਸੀਂ ਆਪ ਤੰਗ ਨਹੀਂ ਹੋਣਾ।
ਨਹੀਂ
ਹੋਣਗੇ ਤੇ ਮੈਨੂੰ ਦੇ ਜਿਆ ਕਰੋ, ਨਹੀਂ ਹੋਣਗੇ ਕੋਈ ਗੱਲ ਨਹੀਂ, ਆਪੇ ਆ ਜਾਣਗੇ। ਪਰ ਇਹ ਹੈਗਾ ਵਾ ਤੁਸੀਂ ਮਿਲਿਆ ਗਿਲਿਆ ਕਰੋ, ਫੋਨ ਚੁੱਕ ਲਿਆ ਕਰੋ।
ਨਹੀਂ, ਆਵਾਂਗੀ, ਜ਼ਰੂਰ ਆਵਾਂਗੀ ਤੁਹਾਡੇ ਵੱਲ, ਜ਼ਰੂਰ।
ਹਾਂ, ਆਇਆ ਜਾਇਆ ਕਰੋ।
ਮੈਨੂੰ ਮਾਫ ਕਰ ਦੇਣਾ, ਤੁਹਾਡੇ ਪੈਸੇ ਲੇਟ ਹੋ ਗਏ।
ਹਾਏ, ਤੁਸੀਂ ਮੈਨੂੰ ਨਾ ਸ਼ਰਮਿੰਦਿਆਂ ਨਾ ਕਰੋ, ਸੋ ਮੈਂ ਆਪ ਸ਼ਰਮਿੰਦੀ ਹੋਣ ਡਈ ਹਾਂ। ਨਾ ਰੋਵੋ ਮੇਰੀ ਭੈਣ, ਆਇਆ ਜਾਇਆ ਕਰੋ। ਹੁਣ ਤੁਸੀਂ ਦੱਸੋ, ਅਸੀਂ ਆਪਣੇ ਪਰਿਵਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹਾਂ?
ਭੈਣ ਜੀ, ਪੈਸੇ ਤੇ ਦੇਣੇ ਹੀ ਪੈਂਦੇ ਆ, ਜਿਹਦੇ ਕੋਲ ਸਮਾਨ ਲਿਆ ਉਹਦੇ ਪੈਸੇ ਦੇਣੇ ਹੀ ਪੈਂਦੇ।
ਦੇਣੇ ਬੰਦੇ।
ਪਰ ਬੜੀ ਵੱਡੀ ਮੇਰੇ ਕੋਲ ਗਲਤੀ ਹੋਈ ਹੈ, ਮੈਨੂੰ ਤੁਹਾਨੂੰ ਦੱਸਣਾ ਚਾਹੀਦਾ ਸੀ ਮੇਰੇ ਹਾਲਾਤ ਹੈਗੇ ਆ।
ਦੇਖੋ ਜੀ, ਭਾਵੇਂ ਤੁਸੀਂ ਸਮਾਨ ਲੈ ਕੇ ਗਏ ਹੋ ਨਾ, ਜਿੰਨੇ ਲੈਣੇ ਹੁੰਦੇ ਨਾ ਉਹਨੂੰ ਸਭ ਪਤਾ ਹੁੰਦਾ ਵਾ ਕਿ ਕੀ ਅਸੀਂ।
ਹਾਂ ਹਾਂ। ਭੈਣ ਜੀ, ਦੇਣ ਵਾਲਿਆਂ ਨੂੰ ਹੀ ਹੁੰਦਾ, ਪਰ ਮੇਰੇ ਮਨ 'ਚ ਚੋਰ ਸੀ, ਮੈਂ ਕਿਹੜੇ ਮੂੰਹ ਨਾਲ ਜਾਵਾਂ ਇਹਨਾਂ ਕੋਲ, ਮੇਰੇ ਕੋਲ ਪੈਸੇ ਹੀ ਨਹੀਂ ਹੱਥ 'ਚ ਹੈਗੇ।
ਜੇ ਤੁਸੀਂ ਆ ਜਾਂਦੇ ਤੇ ਇੱਥੋਂ ਤੱਕ ਬਖੇੜਾ ਹੀ ਨਹੀਂ ਪੈਣਾ ਸੀ।
ਹਾਂ, ਤੇ ਗੱਲ ਨਹੀਂ ਸੀ ਪੈਣਾ, ਵਾਕਈ ਨਹੀਂ ਸੀ ਪੈਣਾ। ਸੱਚਾਈ ਜਾ ਕੇ ਦੱਸਣੀ ਚਾਹੀਦੀ ਹੈ।
ਕੰਮ ਸੀ ਪਤਾ ਕੀ, ਫਿਰ ਸ- ਉਹ ਅਗਲੇ ਦੇ ਮਨ, ਜਿੰਨੇ ਲੈਣੇ ਹੁੰਦੇ ਨਾ, ਅਗਲੇ ਦੇ ਮਨ 'ਚ ਆ ਜਾਂਦਾ, ਲੈ ਸਾਡਾ ਫੋਨ ਨਹੀਂ ਚੁੱਕਦਾ, ਚੁੱਕਦੇ ਪਏ, ਕਿਉਂ ਨਹੀਂ ਚੁੱਕਦੇ ਪਏ, ਤੁਸੀਂ ਫੋਨ ਚੁੱਕੋ।
ਹਾਂ। ਨਹੀਂ, ਇਹ ਤੇ ਹੈ ਹੀ ਹੈ। ਹਾਂ ਹਾਂ
ਜੇ ਫੋਨ ਚੁੱਕ ਲੈਂਦੇ ਤੇ ਇੱਥੋਂ ਤੱਕ ਬਖੇੜਾ ਹੀ ਨਹੀਂ ਪੈਣਾ ਸੀ।
ਹਾਂ ਹਾਂ, ਨਹੀਂ ਲੈਣੇ ਤਾਂ ਹਾਂ
ਤੇ ਐਸ ਕਰਕੇ ਜੇ ਤੁਸੀਂ ਪੈਸੇ ਜਿਹਦੇ ਕੋਲੋਂ ਵੀ ਲਿੱਤੇ, ਕੁਛ ਵੀ ਲਿੱਤਾ ਵਾ, ਨਹੀਂ ਨਾ ਦੇ ਸਕਦਾ ਬੰਦਾ, ਤੇ ਜਾ ਕੇ ਮਿਲ ਲਵੋ ਤੇ ਅਗਲੇ ਦਾ ਆਪੇ
ਉਹਨੂੰ ਜਾ ਕੇ ਦੱਸੋ ਤੇ ਸਹੀ, ਮਿਲੋ, ਦੱਸੋ ਤਾਂ ਸਹੀ,
ਭੈਣ ਜੀ,
ਗੁੱਸਾ ਠੰਡਾ ਹੋ ਜਾਂਦਾ।
ਆਪਣੇ ਹਾਲਾਤ ਦੱਸੋ।
ਜੇ ਸੌ ਸੌ ਆਂਦੇ ਬੱਚੇ ਦੀ ਬੁਗਨੀ 'ਚ ਜਦੋਂ ਆਪਾਂ ਦਸ ਦਸ ਵੀਹ ਵੀਹ ਰੁਪਏ ਪਾਉਂਦੇ ਆ ਨਾ, ਜਦੋਂ ਤੋੜਦੇ ਆ ਤਾਂ ਕਈ ਵਾਰੀ ਕਿੰਨੇ ਦਸ ਦਸ
ਹਾਂ,
ਕੀ ਨਾ
ਹਜ਼ਾਰ ਰੁਪਈਆ ਨਿਕਲ ਆਉਂਦਾ,
ਨਿਕਲ ਜਾਂਦਾ ਵਾ।
ਦਾ ਨਿਕਲ ਆਉਂਦਾ, ਨਿਕਲ ਆਉਂਦਾ।
ਤੇ
ਨਿਕਲ ਆਉਂਦਾ ਨਾ।
ਹਾਂਜੀ
ਤੇ ਜੇ ਆਪਾਂ ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਪੈਸੇ,
ਇਸੇ ਤਰ੍ਹਾਂ ਹੀ
ਹਾਂਜੀ।
ਅਗਲੇ ਨੂੰ ਦੇ ਦੇਵੋ,
ਬੋਲੋ ਤੁਸੀਂ।
ਵਾਹ।
ਹਾਂ
ਤੇ ਥੋੜ੍ਹੇ ਥੋੜ੍ਹੇ ਪੈਸੇ ਵੀ ਜੁੜੇ ਹੋਣਗੇ ਨਾ ਤੇ ਬੰਦੇ ਨੂੰ ਹੌਸਲਾ ਹੁੰਦਾ, ਸਾਨੂੰ ਕੁਛ ਆਂਦਾ ਹੀ ਪਿਆ ਵਾ।
ਆਂਦਾ, ਉਹ ਤੇ ਹੈ ਹੀ ਹੈ।
ਤੇ ਬੰਦੇ ਨੂੰ ਹੌਸਲਾ ਹੁੰਦਾ, ਸਾਨੂੰ ਅਗਲਾ ਪੈਸਾ ਦੇ ਕੇ ਜਾਣ ਡਿਆ ਵਾ, ਕੋਈ ਉਹੋ ਜਿਹੀ ਗੱਲ ਨਹੀਂ।
ਹਾਂ, ਇਹ ਤੇ ਹਾਂ,
ਇੱਕ ਵਾਰ ਦੇਣ ਦੀ ਨੀਅਤ ਵੀ ਹੋਵੇ।
ਨੀਅਤ ਹੈ ਵਾ, ਦੇਣ ਦੀ ਨੀਅਤ ਵੀ ਹੋਵੇ, ਇਹ ਪੱਕੀ ਗੱਲ ਹੈ।
ਹਾਂ, ਗੁੱਡ।
ਦੇਣ ਦੀ ਨੀਅਤ ਹੋਵੇ ਤੇ ਫਿਰ
ਦੇਣ ਦੀ।
ਕਈਆਂ ਕੋਲ ਹੁੰਦਾ ਨਾ ਨਾ ਕਈਆਂ ਕੋਲ ਹੁੰਦਾ ਸਭ ਕੁਛ ਹੈ, ਪਰ ਦੇਣ ਦੀ ਨੀਅਤ ਨਹੀਂ ਹੁੰਦੀ।
ਦਿੱਤੇ ਜਾਂਦੇ ਆ ਫਿਰ। ਪਰ ਹਾਂ, ਨੀਅਤ ਨਹੀਂ ਹੁੰਦੀ।
ਉਹ ਉਹ ਆਟੋਮੈਟਿਕਲੀ ਸਮਝਦੇ ਦੇਣੇ ਨਹੀਂ ਹੈਗੇ।
ਹਾਂ, ਦੇਣੇ
ਜਿੱਦਾਂ ਹੁਣ ਮੈਂ ਤੁਹਾਡੇ ਵੱਲੋਂ ਆਈ ਹਾਂ, ਤੁਸੀਂ ਕਿਹਾ ਮੈਂ ਤੁਹਾਡੇ ਦੇਣੇ ਆ, ਚਲੋ ਮੈਂ ਤੁਹਾਡੀ ਮਜਬੂਰੀ ਸਮਝ ਲਈ ਹੈ, ਤੇ ਪਰ ਇਹ ਨਾ ਅਗਲੇ ਦੀ ਮਜਬੂਰੀ ਵੀ ਸਮਝੇ ਨਾ
ਦੇਣੇ ਆ, ਮੈਂ ਦੇਣੇ। ਹਾਂ ਹਾਂ।
ਭੈਣ ਜੀ, ਕਈ ਵਾਰੀ ਕਈ ਪਤਾ ਕਹਿੰਦੇ, ਜਾ ਨਹੀਂ ਦੇਣੇ, ਜੋ ਕਰਨਾ ਕਰ ਲਾ।
ਬੰਦਾ। ਨਹੀਂ ਦੇਣੇ। ਤੇ ਪਰ ਇਹ ਭੈਣ ਜੀ ਨੇ ਇਹ ਨਹੀਂ ਕਿਹਾ ਕਿ ਨਹੀਂ, ਇਹਨਾਂ ਨੇ ਕਿਹਾ ਮੈਂ
ਹਾਂ,
ਨਾ, ਮੈਂ ਦੇਣੇ ਆ, ਦੇਣੇ
ਦੇਣੇ ਹੀ ਦੇਣੇ ਆ। ਇਸ ਕਰਕੇ ਵੀ ਜਿਹਦੇ ਕੋਲੋਂ ਸਮਾਨ ਲਵੋ, ਕੁਛ ਵੀ ਲਵੋ, ਉਹਨੂੰ ਟਾਈਮ ਸਿਰ ਪੈਸੇ ਜ਼ਰੂਰ ਪਹੁੰਚਾਓ।
ਅਗਲਾ ਵੀ ਭੈਣ ਜੀ ਪੈਸੇ ਲਾ ਕੇ ਲੈ ਕੇ ਆਂਦਾ ਸਮਾਨ।
ਲਾ ਕੇ ਲੈ ਕੇ ਆਂਦਾ ਵਾ।
ਲਾ ਕੇ ਦਿੱਤੇ ਤੇ ਉਹਨਾਂ ਦੇ ਪੈਸੇ ਠੀਕਰੀਆਂ ਥੋੜੀ ਆ।
ਤੁਸੀਂ ਤਾਂ ਜਾਣੀ ਕਿ ਸਾਰਾ
ਇਹ ਗੱਲ।
ਹਾਂ, ਚਲੋ ਜੇ ਇਹ ਮੈਸੇਜ ਦੇਣ ਦੀ ਕਰੋ ਭੈਣ ਜੀ, ਬੋਲੋ, ਮੈਂ ਤੁਹਾਨੂੰ ਮੈਸੇਜ, ਬੋਲੋ, ਮੈਸੇਜ ਆਪ ਹੀ ਦਿਓ।
ਹਾਂ ਹਾਂਜੀ
ਜੇ ਇਹ ਮੈਸੇਜ ਆਪਾਂ ਤੁਹਾਡੇ ਤੱਕ ਸਹੀ ਪਹੁੰਚਾਏ।
ਹਾਂਜੀ। ਸਹੀ ਪਹੁੰਚਾਇਆ, ਬਿਲਕੁਲ ਸਹੀ ਪਹੁੰਚਾਇਆ ਵਾ।
ਹਾਂ,
ਨੀਅਤ ਹੋਣੀ ਚਾਹੀਦੀ ਹੈ ਦੇਣੀ ਤੇ ਦਿੱਤੇ ਵੀ ਜਾਂਦੇ
ਤੇ ਇਹਨੂੰ ਲਾਈਕ ਸ਼ੇਅਰ
ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ।
ਜੇ, ਦਿੱਤੇ ਵੀ ਜਾਂਦੇ ਤੇ ਲਾਈਕ
ਆ ਲਓ ਜੀ,
ਸਾਡੀ
ਸ਼ੇਅਰ
ਕਾਸ਼ਵੀ ਵੀ ਆ।
ਕਾਸ਼ਵੀਰ ਵੀ ਆ ਗਈ ਜੇ ਤੇ ਸਾਡੀ ਹੁਣ ਇਹ ਬਣ ਗਈ ਹੈ।
ਕਮੈਂਟ ਕਰੋ। ਹਾਂ
ਥੋੜੀ ਜਿਹੀ ਮੈਸੇਜ ਦਿੱਤਾ ਵਾ ਤੁਹਾਨੂੰ, ਤੁਸੀਂ ਦੱਸਣਾ ਕਿ ਤੁਹਾਨੂੰ ਸਹੀ ਲੱਗਾ ਜਾਂ ਗਲਤ ਲੱਗਾ ਵਾ।
ਹਾਂ, ਬਹੁਤ ਨਹੀਂ ਸਹੀ ਹੋ ਗਿਆ ਮੈਸੇਜ।
ਸਹੀ ਲੱਗਣ ਤੇ
ਜਿਹੜੀ ਵੱਡੀ
ਤੇ ਚੈਨਲ ਨੂੰ
ਪਰ ਅਸੀਂ ਵੇਖੋ ਵੀ ਅਸੀਂ ਜਸਵੀਰ ਭੈਣ ਜੀ, ਪੁਸ਼ਪਿੰਦਰ ਭੈਣ ਜੀ, ਅਸੀਂ ਸਾਡੇ ਝਾਈ ਜੀ,
ਗੱਲ ਹੈ ਨਾ ਕਹਿੰਦੀ ਹੈ, ਦੇਣ ਦੀ ਨੀਅਤ ਹੋਵੇ ਤੇ ਦਿੱਤੇ ਜਾਂਦੇ। ਹਾਂ, ਚਾਹੀਦੀ।
ਚਾਈ ਜੀ ਅੱਗੇ ਆਇਓ, ਅੱਗੇ ਆਇਓ।
ਚਲੋ ਝਾਈ ਜੀ ਤੇ ਤੁਹਾਡੀ ਸੱਸ ਜੀ ਲੱਗਦੇ ਆ, ਪਰ ਅਸੀਂ
ਹਾਂ
ਕਿਰਨ ਆਇਓ ਜਰਾ, ਫੜਿਓ ਜਰਾ, ਇੱਕ ਮੈਸੇਜ ਹੋਰ ਦੇਣਾ ਇਹਨਾਂ ਨੂੰ, ਜਲਦੀ ਜਲਦੀ ਦੇ ਦਈਏ ਮੈਸੇਜ ਆਪਾਂ।
ਥੋੜਾ ਜਿਹਾ ਰੋਲ ਇਹਨਾਂ ਨੂੰ ਨਾ, ਅਸੀਂ ਥੋੜਾ ਜਿਹਾ ਰੋਲ ਦਿੱਤਾ ਸੀ ਉਹਨਾਂ ਮੰਮੀ ਦਾ।
ਹਾਂ।
ਤੇ ਇਹ ਹੁਣ ਜਸਵੀਰ ਭੈਣ ਜੀ ਦੱਸਦੇ ਆ ਜੀ।
ਹਾਂਜੀ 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 ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਆ?
ਹਾਂਜੀ, ਇਹ ਕਰਾਰਾ ਮੈਸੇਜ ਦਿੰਦੇ ਜੇ ਸਾਡੇ ਚ,
ਆ
ਹਾਏ,
ਅਸੀਂ ਢਿੱਲੀਆਂ ਜੇ।
ਨਹੀਂ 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 ਨਹੀਂ, ਬੁੱਢੀ ਟੀਮ ਬਹੁਤ ਵਧੀਆ ਸਾਡੀ।
ਹਾਂ।
ਆਹ, ਆਹ, ਇਹ ਤਾਂ ਸਭ ਤੋਂ
ਕਿਉਂ ਜੀ?
ਆਵਾਜ਼ ਸੁਣ ਕੇ ਕਰਾਰੀ ਮਜ਼ਾ ਆ
ਵਧੀਆ।
ਹਾਂ,
ਹਾਂ ਹਾਂ
ਜਾਂਦਾ, ਪਤਾ ਲੱਗਦਾ ਵੀ ਮੈਸੇਜ ਦਿੱਤਾ ਕਿਸੇ ਨੇ।
ਮੈਸੇਜ।
ਹਾਂਜੀ, ਇੱਕ ਛੋਟੀ ਜੀ ਰਿਕਵੈਸਟ ਨਹੀਂ ਕਰ ਸਕਦੇ ਕਿਉਂਕਿ ਪਰਿਵਾਰ ਨੂੰ ਰਿਕਵੈਸਟ ਨਹੀਂ ਕੀਤੀ ਜਾ ਕੀਤੀ ਜਾ ਸਕਦੀ,
ਹਾਂ,
ਬਿਲਕੁਲ ਬਿਲਕੁਲ, ਕਿਹਾ ਜਾਂਦਾ ਵਾ, ਜਿੱਥੇ
ਕਿਉਂਕਿ ਪਰਿਵਾਰ ਦਾ ਕਿਹਾ ਜਾਂਦਾ ਹੈ।
ਕਿਹਾ ਜਾਂਦਾ ਤਾਂ ਤੇ ਕਿਹਾ
ਪਿਆਰ ਹੋਵੇ ਨਾ ਉੱਥੇ ਹੀ ਕਿਹਾ ਜਾਂਦਾ ਵਾ।
ਹਾਂ,
ਜਾਂਦਾ ਹੈ,
ਹੁਣ ਸਾਡੇ ਮਨ ਵਿੱਚ ਆਇਆ ਤੇ ਅਸੀਂ ਕਹਿਣ ਲੱਗੇ ਹਾਂ,
ਰਿਕਵੈਸਟ ਨਹੀਂ ਕੀਤੀ।
ਕਿਹਾ ਜਾਂਦਾ।
ਹਾਂਜੀ, ਕੱਲ ਵਾਲੀ ਜਿਹੜੀ ਵੀਡੀਓ ਪਾਈ ਸੀ ਗਰੀਬ ਪੇਕੇ, ਹੈ ਨਾ, ਉਹਦੇ ਵਿੱਚ ਕਿਸੇ ਨੇ ਇਹ ਥੱਲੇ ਮੈਸੇਜ ਕੀਤੇ ਕਿ ਤੁਸੀਂ ਪੁਸ਼ਪਿੰਦਰ ਕੌਰ ਨੂੰ, ਬਾਕੀ ਤਾਂ ਸਾਰਾ ਠੀਕ ਹੈ, ਤੁਹਾਡੀ ਵੀਡੀਓ ਬਹੁਤ ਅੱਛੀ ਆ, ਬਟ ਜਿਹੜਾ ਤੁਸੀਂ ਪੁਸ਼ਪਿੰਦਰ ਕੌਰ ਜੀ ਨੂੰ ਤੁਸੀਂ ਮੰਮੀ ਕਹਿ ਰਹੇ ਜੇ ਕਿ ਉਹ ਥੋੜਾ ਅਜੀਬ ਜਿਹਾ ਲੱਗਿਆ, ਅੱਗੋਂ ਤੁਸੀਂ ਮਤਲਬ ਫਨੀ ਜਿਹੇ ਫੇਸ ਬਣਾ ਕੇ ਭੇਜੇ।
ਠੀਕ ਹੈ ਨਾ ਬਈ? ਮੰਮੀ।
ਆ ਤੁਸੀਂ ਕਰੈਕਟਰ ਨਾ ਦੇਖਿਆ ਕਰੋ ਕੀ ਕਰੈਕਟਰ ਆ। ਮੰਨ ਲਓ ਕਿ ਕਿਸੇ ਕਰੈਕਟਰ ਵਿੱਚ ਝਾਈ ਜੀ ਸਾਡੇ ਕੋਲ ਅਵੇਲੇਬਲ ਨਹੀਂ ਹੁੰਦੇ ਤੇ ਆਪਾਂ ਫਿਰ ਕੀ ਕਰਦੇ ਆ, ਉਹ ਸੀਨ ਇਹਨਾਂ ਨੂੰ ਦੇ ਦਿੰਦੇ ਆ।
ਹਾਂ, ਉਹ ਸੀਨ ਇਹਨਾਂ ਨੂੰ ਦੇ ਦਿੱਤਾ
ਤੁਸੀਂ ਸਿਰਫ ਸਟੋਰੀ ਤੇ ਫੋਕਸ ਕਰਿਆ ਕਰੋ,
ਕਿ ਇਹਦੇ ਵਿੱਚ ਕੀ ਹੈਗਾ, ਨਿਚੋੜ
ਹਾਂ, ਕੀ
ਇਹਦੇ ਵਿੱਚ
ਕੱਢਿਆ ਕਰੋ।
ਹੈਗਾ?
ਨਿਚੋੜ ਕੀ ਕੱਢਿਆ ਹੈਗਾ। ਠੀਕ ਹੈ, ਸਾਨੂੰ ਵੀ ਚੀਜ਼ ਅਜੀਬ ਲੱਗਦੀ ਹੈ ਜਦੋਂ ਆਪਾਂ ਬਣਾਉਣ ਲੱਗੇ ਸੀ, ਅੱਗੇ ਵੀ ਇੱਕ ਦੋ ਬਣਾਈਆਂ ਸੀ, ਸਾਨੂੰ ਲੱਗਾ ਸੀ ਕਿ ਮੰਮੀ ਦਾ ਰੋਲ,
ਹੂੰ ਹੂੰ
ਰੋਲ ਨਹੀਂ।
ਤੇ ਆਪਾਂ ਐਸ ਕਰਕੇ ਕੀ ਕਰਦੇ ਆ ਕਿ ਉਹ ਮੈਸੇਜ ਦੇਣ ਦੀ ਕੋਸ਼ਿਸ਼ ਕਰਦੇ ਆ, ਆਪਾਂ ਕਰੈਕਟਰ ਨਹੀਂ ਵੇਂਦੇ ਹੈਗੇ। ਹੁਣ ਦਾਦੀ ਦੇ ਕਰੈਕਟਰ 'ਚ ਉਹੀ ਜੱਚਦੇ ਆ ਤੇ ਆਪਾਂ ਉਹਨਾਂ ਨੂੰ ਹੀ ਬਣਾਉਂਦੇ ਆ,
ਹਾਂ,
ਹੂੰ।
ਕਿਸੇ ਵਿੱਚ ਆਪਾਂ ਉਹਨਾਂ ਨੂੰ ਵੀ ਮੰਮੀ ਕਹਿ ਲੈਂਦੇ ਆ। ਲੇਕਿਨ ਕਿਸੇ ਵਕਤ ਜਿਹੜੀ ਤੁਹਾਨੂੰ ਪਹਿਲਾਂ ਗੱਲ ਕਹਿ ਚੁੱਕੇ ਆ ਕਿ ਕੋਈ ਨਹੀਂ ਹੁੰਦਾ ਤੇ ਫਿਰ ਆਪਾਂ ਉਹ ਮੈਸੇਜ ਦੇਣ ਦੀ ਕੋਸ਼ਿਸ਼, ਸਹੀ ਮੈਸੇਜ ਤੁਹਾਡੇ ਤੱਕ ਪਹੁੰਚਾਉਂਦੇ ਆ। ਤੇ
ਵੀਡੀਓ ਤੇ ਨਹੀਂ ਨਾ ਮਿਸ ਹੁੰਦੀ, ਤੁਸੀਂ ਇਹ ਵੇਖੋ, ਵੀਡੀਓ ਤੇ ਨਹੀਂ ਨਾ ਮਿਸ ਹੁੰਦੀ, ਮੈਸੇਜ
ਹਾਂ
ਹਾਂ,
ਤੁਹਾਨੂੰ ਪਹੁੰਚ ਜਾਂਦਾ।
ਮਨੋਰੰਜਨ ਹੁੰਦਾ।
ਹਾਂ
ਬਾਕੀ ਵੇਖੋ ਜੀ, ਮੰਮੀ ਕਹਿਤਾ ਕੁਝ ਨਹੀਂ, ਇੱਕ ਤੁਹਾਨੂੰ ਨਾ ਸਟੋਰੀ ਦੇ ਦਿੰਨੇ ਆ
ਹਾਂ ਹਾਂ
ਹਾਂ,
ਕਿ ਆਪਾਂ ਆਹ ਚੀਜ਼ ਬਣਾਈ ਆ, ਮੰਮੀ ਨੇ ਆਹ ਕੰਮ ਕੀਤਾ, ਨੂੰਹਾਂ ਨੇ ਇਹ ਕੰਮ ਕੀਤਾ।
ਹਾਂ ਹਾਂ
ਦੇਖੋ ਵੀ ਵੱਡਿਆਂ ਦਾ ਹੀ ਅਹੁਦਾ ਦਿੱਤਾ ਨਾ,
ਹਾਂ
ਹਾਂਜੀ,
ਤੇ ਸਹੇਲੀ ਦੇ ਜਾਣੀ ਸਹੇਲੀ ਵੀ ਹੋ ਗਈ ਸਾਡੀ, ਭੈਣ ਵੀ ਹੋ ਗਈ।
ਹਾਂ,
ਜਿਹੜੀ ਵੱਡੀਆਂ ਭੈਣਾਂ ਹੁੰਦੀਆਂ ਨਾ, ਉਹ ਵੀ ਮਾਵਾਂ ਬਰਾਬਰ ਹੀ ਹੁੰਦੀਆਂ ਵਾ।
ਮਾਵਾਂ ਬਰਾਬਰ ਹੁੰਦੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਇਹ ਸਾਡੀ ਮਾਂ ਵੀ ਹੈ, ਭੈਣ ਵੀ ਹੈ, ਸਭ ਕੁਝ ਹੈਗੀ ਹੈ ਵੀ ਸਾਡੀ ਹੈ।
ਤੇ ਕਾਸ਼ ਵੀ ਸਾਨੂੰ ਹੁਣ ਜਾਣ ਬੁੱਝ ਕੇ ਲੱਗ ਪਈ ਤੰਗ ਕਰਨ। ਚਲੋ ਜੀ, ਅਗਲੀ ਵੀਡੀਓ ਸਟਾਰਟ ਕਰਦੇ ਹਾਂ। Thank you so much ਜੀ।
Thank you.